ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਜੋ ਮੇਰੀ ਵਿਸ਼ੇਸ਼ ਖਿੱਚ ਦਾ ਕੇਂਦਰ ਰਿਹਾ ਉਹ ਰਿਹਾ ਜੋ ਇਸ boutique ਜੋ ਆਪਣਾ ਪਹਿਰਾਵਾ, ਤੇ ਮੈਂ ਕਹਾਂ ਵੀ ਮੇਰੀ ਰੂਹ ਖੁਸ਼ ਹੋ ਗਈ ਤੇ ਫਿਲਹਾਲ ਉਹਨੂੰ ਹੀ ਰੂਹ ਖੁਸ਼ ਤੁਹਾਡੀ ਕਰੂੰਗਾ ਵੀਡੀਓ ਦੇ ਰਾਹੀਂ ਵੀ ਕੀ ਕੁਝ ਇੱਥੇ ਮਿਲਦਾ। ਪਹਿਲਾਂ ਤਾਂ ਮੈਂ ਥੋੜਾ ਪਿੱਛੋਂ ਦਿਖਾ ਦਾਂ, ਕਿਉਂਕਿ ਜੋ ਕੁਝ ਮੈਂ ਕੈਮਰੇ 'ਚ ਦਿਖਾਊਂ ਉਹੀ ਕੁਝ ਤੁਹਾਨੂੰ ਦਿਖੂਗਾ ਤੇ ਜੋ ਕੁਝ ਮੈਂ ਫੀਲ ਕਰ ਰਿਹਾ ਉਹ ਤੁਸੀਂ ਵੀ ਫੀਲ ਕਰੋ। ਜਿਵੇਂ ਉਹ ਘੱਗਰਾ ਵੀਰੇ ਪੁਰਾਤਨ ਵਿਰਾਸਤ ਦਾ, ਤੇ ਉਹ ਦੀਦੀ ਉਹਦੇ ਨਾਲ ਕੀ ਹੈ?
ਇਹ ਵੀਰ ਜੀ ਸਿੰਗਲ ਚਾਦਰ ਹੈ ਆਪਣੀ।
ਸਿੰਗਲ ਚਾਦਰ।
ਸਿੰਗਲ ਚਾਦਰ ਜੀ।
ਓਕੇ, ਤੇ ਆ ਇਹਦੇ ਨਾਲ
ਉਹ ਬਾਗ ਆ ਗਿਆ ਵੀਰੇ ਆਪਣਾ ਗੱਡੀਆਂ ਵਾਲੇ, ਜਿਵੇਂ ਆਪਾਂ ਕੁੜੀਆਂ ਨੂੰ ਦਾਜ 'ਚ ਗੱਡੀ ਦੇ ਰਹੇ ਹਾਂ ਨਾ, ਉਹਦੇ ਉੱਤੇ ਬਾਗ ਦਿੱਤੇ ਜਾਂਦੇ ਨੇਗੇ। ਇਹ ਆਪਾਂ ਉਹ ਬਾਗ ਤਿਆਰ ਕੀਤਾ ਜੀ।
ਇਹ ਉਹ ਬਾਗ ਆ ਭੈਣੇ, ਕਾਹਦੇ ਵਰਕ ਚ ਆਉਂਦਾ ਇਹ, ਦੁਬਾਰੇ ਦੱਸਿਓ।
ਹਾਂਜੀ। ਇਹ ਆਉਂਦਾ ਜਦੋਂ ਆਪਾਂ ਦਾਜ 'ਚ ਕੁੜੀਆਂ ਨੂੰ ਗੱਡੀ ਦਿੰਦੇ ਆ ਜੀ, ਇਹ ਉਹਦੇ ਉੱਤੇ ਤਾਣਿਆ ਜਾਂਦਾ ਜੀ।
ਅੱਛਾ, ਉਹਦੇ ਤੇ ਤਾਣਿਆ ਜਾਂਦਾ ਹੈ ਇਹ, ਠੀਕ ਹੈ ਜੀ।
ਤਾਣਿਆ ਜਾਂਦਾ ਜੀ।
ਤੇ ਇਹ ਜਿਹੜਾ ਘੱਗਰਾ ਹੈਗਾ ਮਤਲਬ ਕਿ ਸਪੈਸ਼ਲ ਜਾਗੋ ਵਗੈਰਾ ਵਾਸਤੇ?
ਇਹ ਜਾਗੋ ਵਾਸਤੇ ਜੀ, ਤੀਆਂ ਦੇ ਫੰਕਸ਼ਨਾਂ ਵਾਸਤੇ।
ਓਕੇ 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 ਓਕੇ।
ਹਾਂਜੀ।
ਤੇ ਉਹ ਪੱਖੀਆਂ ਤੇ ਨਾਲੇ ਵਗੈਰਾ ਵੀ ਤੁਸੀਂ ਤਿਆਰ ਕਰਦੇ ਹੋ, ਠੀਕ ਹੈ।
ਹਾਂਜੀ, ਨਾਲੇ ਵੀ ਬਣਾਉਣੇ ਤਿਆਰ ਕਰਦੇ ਹਾਂ ਜੀ।
ਸੋ ਬਹੁਤ ਸੋਹਣਾ ਮਤਲਬ ਕਿ ਮੈਂ ਕਹਾਂ ਵੀ ਸੈਟਅਪ ਹੈਗਾ, ਤੇ ਇਸ ਦੁਕਾਨ ਦੀ ਮੈਂ ਕੱਲੀ ਕੱਲੀ ਚੀਜ਼ ਜੋ ਬਾਕਮਾਲ ਮੰਨਦਾ ਤੇ ਚਾਹੁੰਦਾ ਵੀ ਕੱਲੀ ਕੱਲੀ ਚੀਜ਼ ਤੁਹਾਨੂੰ ਡਿਫਾਈਨ ਕਰ ਸਕਾਂ। ਭੈਣੇ ਵਨ ਬਾਈ ਵਨ ਕਰਕੇ ਲਾ ਵਾਟੇ ਵੀ ਲੱਗ ਜਾਓ।
ਠੀਕ ਹੈ ਜੀ। ਇਹ ਆਪਾਂ ਵੀਰੇ ghagre ਬਣਾਏ ਨੇਗੇ। ਇਹ ਆਪਣਾ ਘੱਗਰਾ ਗਾ।
ਠੀਕ ਹੈ ਜੀ,
ਇਹ ਆਪਣੇ ਪੁਰਾਤਨ ਆਪਣੇ ਪੱਖੀਆਂ ਜਿਹੜੀਆਂ ਆਪਣੇ ਦਾਦੀਆਂ ਨਾਨੀਆਂ ਆਪਾਂ ਨੂੰ ਸਿਖਾਉਂਦੀਆਂ ਹੁੰਦੀਆਂ ਸੀਗੀਆਂ ਤੇ ਆਪਾਂ ਬਣਾਈਆਂ ਨੇ ਜੀ। ਇਹ ਆਪਣੇ ਕੋਲ ਅਲੱਗ-ਅਲੱਗ ਡਿਜ਼ਾਈਨ ਨੇਗੇ ਆਪਣੇ ਕੋਲੇ ਪੱਖੀਆਂ ਦੇ ਜੀ। ਇਹ ਆ ਗਈਆਂ ਜੀ ਫੁਲਕਾਰੀਆਂ, ਜਿਹੜੀਆਂ ਆਪਣੀਆਂ ਮੰਮੀਆਂ ਦੇ ਵਿਆਹਾਂ ਵੇਲੇ ਤਾਣੀਆਂ ਜਾਂਦੀਆਂ ਸੀ ਜੀ। ਇਹ ਉਹ ਫੁਲਕਾਰੀਆਂ ਨੇ ਜੀ।
ਠੀਕ ਹੈ ਜੀ,
ਤੇ ਇਹ ਬਣਾਏ ਨੇ ਜੀ ਆਪਾਂ ਨੇ ਨਾਲੇ ਜੀ।
ਦਿਖਾਓ ਭੈਣੇ। ਓਕੇ ਜੀ,
ਹਾਂਜੀ। ਇਹ ਆ ਗਈਆਂ ਆਪਣੀਆਂ ਪੁਰਾਤਨ ਚਾਦਰਾਂ ਜੀ।
ਠੀਕ ਹੈ ਜੀ।
ਇਹ ਆ ਗਈਆਂ ਜਿਵੇਂ ਚਿੜੀਆਂ ਵਾਲੀਆਂ ਚਾਦਰਾਂ, ਮੈਂ ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੰਦੀ ਹਾਂ ਜੀ। ਇਹ ਆ ਗਈਆਂ ਜੀ ਚਿੜੀਆਂ ਵਾਲੀਆਂ ਚਾਦਰਾਂ, ਸਰਾਣਾ ਆ ਗਿਆ ਜੀ।
ਇਹ ਸਰਾਣਾ ਆ ਗਿਆ ਇਹਦੇ ਨਾਲ।
ਤੇ ਇਹ ਆ ਗਈਆਂ ਆਪਣੀਆਂ ਚਾਦਰਾਂ ਜੀ। ਇਹ ਮੈਂ ਤੁਹਾਨੂੰ ਇਹਦਾ ਡਿਜ਼ਾਈਨ ਦਿਖਾਉਣੀ ਹੈ ਜੀ। ਆਹ ਇਹਦਾ ਡਿਜ਼ਾਈਨ ਹੈ ਜੀ।
ਵਾਹ ਜੀ, ਕੀ ਬਾਤ।
ਇਹ ਆ ਗਏ ਜੀ ਚਾਦਰੇ ਜੀ। ਤੇ ਇਹ ਆ ਗਏ ਜੀ ਆਪਣੀ fulkari. ਇਹ ਆਪਾਂ ਖੁਦ ਆਪਣੇ ਹੱਥ ਨਾਲ ਹਾਂਜੀ, ਇਹ ਸਾਰਾ ਸਮਾਨ ਜੀ ਅਸੀਂ ਖੁਦ ਤਿਆਰ ਕਰਦੇ ਹਾਂ ਜੀ।
ਇਹ ਤੁਸੀਂ ਹੱਥੀਂ ਤਿਆਰ ਕੀਤੀ ਹੈ ਦੀਦੀ? ਕਿਆ ਜੀ ਬਾਤ ਹੈ ਜੀ, ਕਿਆ ਬਾਤ।
ਹਾਂਜੀ, ਇਹ ਆਪਾਂ ਕੀਤੀ ਹੈ ਜੀ ਬੈੱਡਾਂ ਵਾਲੀ ਚਾਦਰ fulkari ਜੀ।
ਓਕੇ ਓਕੇ ਜੀ,
ਇਹ ਜੀ ਆਪਾਂ ਨੇ fulkari ਵਾਲੀ ਕਢਾਈ ਪਾਈ ਹੈ ਤੇ ਇਹ ਹੈਗੀ ਆਪਣੀ ਬੈੱਡ ਵਾਲੀ ਚਾਦਰ ਜੀ।
ਠੀਕ ਹੈ ਜੀ, ਠੀਕ ਹੈ। ਮੈਂ ਗੱਲ ਤੇ ਆਹ ਚੀਜ਼ ਭੈਣੇ ਦਿਖਾਓ।
ਇਹ ਆਪਾਂ ਤਿਆਰ।
ਮੈਂ ਕਹਿੰਦਾ ਵੀ ਜਦੋਂ ਮੈਂ ਛੋਟਾ ਹੁੰਦਾ ਸੀ ਜਾਂ ਮੇਰੇ ਨਾਲ ਦੀ ਜਨਰੇਸ਼ਨ ਛੋਟੀ ਹੁੰਦੀ ਸੀ, ਅੱਜ ਤੋਂ 20 ਸਾਲ ਪਹਿਲਾਂ ਦਾ ਨਾ, ਉਦੋਂ ਭੈਣਾਂ ਦੇ ਹੱਥ 'ਚ, ਮਾਂ ਦੇ ਹੱਥ ਦੇ ਵਿੱਚ ਇਹ ਚੀਜ਼ ਆਮ ਹੁੰਦੀ ਸੀ।
ਹਾਂਜੀ। ਹਾਂਜੀ ਹਾਂਜੀ।
ਹੁਣ ਤਾਂ ਭੈਣੇ ਹਨਾ ਹੈ ਹੀ ਨਹੀਂ।
ਹਾਂਜੀ ਹਾਂਜੀ। ਨਹੀਂ ਜੀ, ਹੁਣ ਤਾਂ ਇਹ ਆਪਣੀ ਪੁਰਾਣੀ ਵਿਰਾਸਤ ਆਈ ਸਮਝੋ ਵੀ ਖਤਮ ਵਾਂਗੂ ਹੋ ਗਈ। ਇਹ 'ਚੋਂ ਕੋਈ ਕੋਈ ਜੀ।
ਭੈਣੇ ਆਹ ਸਾਰਾ ਕੁਝ ਤੁਸੀਂ ਆਪਦੇ ਹੱਥੀਂ ਕਰ ਰਹੇ ਸੀ?
ਹਾਂਜੀ, ਮੈਂ ਇਹ ਖੁਦ ਬਣਾ ਰਹੀ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਆਪਾਂ ਭੈਣ ਨੂੰ ਮਤਲਬ ਕਿ ਕੰਮ ਕਰਦਿਆਂ ਨੂੰ ਵਿੱਚ ਰੋਕ ਕੇ, ਗਾਹਕ ਅਟੈਂਡ ਕਰਦਿਆਂ ਨੂੰ ਰੋਕ ਕੇ ਤੇ ਇਹ ਚੀਜ਼ ਬਹੁਤ ਸੋਹਣੀ ਲੱਗੀ ਤੇ ਮੈਨੂੰ ਆਪਣੀਆਂ ਭੈਣਾਂ, ਮੇਰੀ ਮਾਂ ਦੀ ਯਾਦ ਆ ਗਈ ਹੈ ਨਾ, ਜਦੋਂ ਦਾਦੀਆਂ ਨਾਨੀਆਂ ਇਹ ਵਰਕ ਕਰਦੀਆਂ ਸੀ ਹੱਥੀਂ ਤੇ ਚਿੱਤਰ ਵੀ ਛਾਪਦੀਆਂ ਸੀ ਕਹਿੰਦੇ ਹਨਾ।
ਹਾਂ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਸ ਕਰਕੇ ਮਤਲਬ ਕਿ ਭੈਣੇ, ਮਤਲਬ ਕਿ ਇਹ ਵਰਕ ਤੁਸੀਂ ਸਾਰਾ ਆਪ ਹੀ ਕਰਦੇ ਹੋ?
ਹਾਂਜੀ, ਇਹ ਅਸੀਂ ਆਪ ਹੀ ਕਰ ਰਹੇ ਹਾਂ ਜੀ। ਮੈਂ ਤਾਂ ਬਾਰਡਰ ਦਿਖਾ ਦਿੰਦੀ ਹਾਂ ਜਿਹੜਾ ਆਪਾਂ ਆਪ ਤਿਆਰ ਕੀਤਾ ਜੀ।
ਠੀਕ ਹੈ ਜੀ।
ਇਹ ਆਹ ਚੀਜ਼ ਹਾਂ।
ਹਾਂ, ਇਸ ਕਰਕੇ ਵੀਰੇ ਕਈਆਂ ਨੂੰ ਇਹ ਲੱਗਦਾ ਹੋਊ ਵੀ ਰੈਡੀਮੇਡ ਆ, ਨਹੀਂ ਰੈਡੀਮੇਡ ਹੈ, ਸਾਰਾ ਭੈਣ ਖੁਦ ਆਪ ਹੱਥੀਂ ਕਰ ਰਹੀ ਆ।
ਹਾਂਜੀ, ਜਿਵੇਂ ਤੁਸੀਂ ਕਹਿ ਰਹੇ ਹੋ ਨਾ ਜੀ। ਹਾਂਜੀ।
ਨੀਡਲ ਦੇ ਵਿੱਚ ਧਾਗਾ ਵੀ ਉਵੇਂ ਹੀ ਪਾਇਆ ਹੋਇਆ ਹੈਗਾ ਤੇ ਅਸੀਂ ਵੀਡੀਓ ਕੀਤੀ ਆ ਭੈਣ ਦੀ, ਮਤਲਬ ਕਿ ਵਿੱਚੋਂ ਰੋਕ ਕੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਭੈਣੇ, ਤੇ ਆਹ ਮਤਲਬ ਕਿ ਆਹ ਚੀਜ਼
ਹਾਂਜੀ। ਇਹ ਆਪਣੇ ਆ ਗਏ ਜੀ ਬਾਗ, ਵਿਰਾਸਤੀ ਬਾਗ ਆਪਣੀ।
ਬਾਗ, ਵਿਰਾਸਤੀ ਬਾਗ,
ਹਾਂ, ਵਿਰਾਸਤੀ ਬਾਗ ਆ ਗਏ ਜੀ ਇਹ ਆਪਣੇ। ਇਹ ਆ ਗਏ ਜੀ ਆਪਣੇ uttam de baag, ਹੈਵੀ uttam de baag, ਜਿਹੜੇ ਜਮਾ ਆਪਣੇ ਦਾਦੀਆਂ ਨਾਨੀਆਂ ਵੇਲੇ ਦਿੱਤੇ ਜਾਂਦੇ ਸੀ।
uttam de baag।
ਮੈਂ ਤੁਹਾਨੂੰ ਇਹ ਖੋਲ ਕੇ ਦਿਖਾ ਦਿੰਦੀ ਹਾਂ ਪੀਸ।
ਠੀਕ ਹੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਹਨਾ। ਹੈਵੀ ਬਹੁਤ ਆ ਭੈਣੇ, ਹਨਾ, ਇਹ ਬਾਗ ਹੈਵੀ ਬਹੁਤ ਆ।
ਹਾਂਜੀ ਹਾਂ, ਹਾਂਜੀ ਹਾਂਜੀ, ਇਹ ਸਾਰੇ ਬਾਗ ਜੀ ਹੈਵੀ ਨੇ, ਆਪਾਂ ਹਲਕੇ ਵੀ ਕੱਢਦੇ ਹਾਂ ਤੇ ਹੈਵੀ ਵੀ ਕੱਢਦੇ ਹਾਂ ਜੀ।
ਠੀਕ ਹੈ। ਤੇ ਭੈਣੇ ਤੁਸੀਂ ਤਿਆਰ ਵੀ ਕਰ ਸਕਦੇ ਹੋ ਇਹ ਵਰਕ ਜੇ ਕੋਈ ਕਰਵਾਉਣਾ ਚਾਹੁੰਦਾ ਹੋਵੇ, ਸ਼ਿਪਿੰਗ ਕਰ ਦਿੰਦੇ ਹੋਗੇ?
ਹਾਂਜੀ ਹਾਂਜੀ, ਆਪਾਂ ਤਿਆਰ। ਹਾਂਜੀ, ਸ਼ਿਪਿੰਗ ਆਪਾਂ ਫ੍ਰੀ ਹੈ ਜੀ punjab ਓਵਰ ਆਪਣੀ
ਸ਼ਿਪਿੰਗ ਠੀਕ ਹੈ ਜੀ। ਭੈਣੇ ਤੁਹਾਡਾ ਪੇਜ ਕੋਈ ਸੋਸ਼ਲ ਮੀਡੀਆ ਦਾ?
ਹਾਂਜੀ, ਸਾਡਾ ਉਹ ਹੈਗਾ ਜੀ SEHaj BAAG STORE ਜੀ।
SEHaj BAAG STORE Instagram ਤੇ ਕਿ YouTube ਤੇ?
ਹਾਂਜੀ, ਇੰਸਟਾਗ੍ਰਾਮ 'ਤੇ ਜੀ।
ਸੋ ਵੀਰੋ ਜਰੂਰ ਫੋਲੋ ਕਰੋ ਤੇ ਮੈਂ ਕੋਸ਼ਿਸ਼ ਕਰਦਾ ਹੁੰਨਾ ਕਿ ਸਾਰੇ ਹੀ ਆਪਾਂ ਵਧੀਏ ਤੇ ਵਧੀਆ ਤੇ ਫੁੱਲੀਏ, ਹਨਾ। ਤੇ ਭੈਣੇ ਆਹ ਚੀਜ਼ ਰਹਿ ਗਈ ਤੇ ਇਹ ਦਿਖਾਓ ਤੁਸੀਂ
ਹਾਂਜੀ, ਇਹ ਨੇ ਜੀ ਆਪਣੇ ਇੰਨੂ ਜੀ।
ਇਹਨੂੰ।
ਹਾਂਜੀ, ਇਹ ਆਪਾਂ ਇੰਨੂ ਬਣਾਏ ਨੇਗੇ ਜਿਹੜੇ ਜੀ ਜਦੋਂ ਆਪਾਂ ਵਹੁਟੀ ਵਿਆਹ ਕੇ ਲੈ ਕੇ ਆਉਣੇ ਆ ਜੀ, ਪਾਣੀ ਵਾਰਦੇ ਆ ਜੀ, ਇਹ ਉਹ ਇੰਨੂ ਨੇ ਜੀ ਆਪਣੇ।
ਓਕੇ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਆਪਣੇ ਆ ਗਿਆ ਜੀ ਸਰਾਣੀ, ਕਰੋਸ਼ੀਏ ਤੇ ਕਰੇ ਹੋਏ। ਇਹ ਕਰੋਸ਼ੀਆ ਸਰਾਣੇ ਆ ਗਏ। ਇਹ ਆ ਗਈਆਂ ਆਪਣੀਆਂ ਰੁਮਾਲਾਂ ਜੀ। ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਜੀ ਵੀਰ ਜੀ ਇਹ ਚੀਜ਼ ਬਾਰੇ।
ਨਹੀਂ ਨਹੀਂ ਜੀ, ਇਹ ਚੀਜ਼ ਤਾਂ ਕੋਈ ਬਣਾਉਂਦਾ ਵੀ ਨਹੀਂ ਗਾ ਤੇ ਬਹੁਤ ਮਿਹਨਤ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ।
ਜਦੋਂ ਮੈਂ ਕਹਾਂ ਕਿ ਆਪਾਂ ਕਿਸੇ ਪ੍ਰੋਗਰਾਮ ਦੇ ਬਾਰੇ ਜਾਂ ਕੁਛ ਥਾਲੀ ਦੇ ਉੱਤੇ ਲੈਣਾ ਹੁੰਦਾ ਸੀ, ਢੱਕਣਾ ਵੀ ਹੁੰਦਾ ਸੀ, ਤਾਂ ਖਾਸ ਕਰ ਇਹਦੇ ਨਾਲ ਢੱਕਦੇ ਸੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਢਕਿਆ ਜਾਂਦਾ ਸੀ, ਹਾਂਜੀ।
ਤੇ ਮੈਂ ਘੱਟੋ ਘੱਟ ਆਪਦੀ ਉਮਰ 'ਚ ਇਹ ਚੀਜ਼ਾਂ ਤਾਂ ਜ਼ਰੂਰ ਦੇਖੀਆਂ। ਤੇ ਇਹ ਵਰਕ ਭੈਣੇ?
ਇਹ ਆ ਗਏ ਜੀ ghagre ਜੀ ਆਪਣੇ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ghagre ਬਣਾਏ ਨੇ। ਜਿਹੜਾ ਸਾਡਾ ਪੇਜ ਹੈ ਵੀਰੇ, ਸਾਡਾ ਖਾਸ ਮਕਸਦ ਹੈ ਅਸੀਂ ਬਾਗ ਤੇ fulkari, ਜਿਵੇਂ ਵੀ ਕੋਈ ਵੀ ਹੈਂਡ ਵਰਕ ਦਾ ਕੰਮ ਹੈਗਾ, ਬਾਗ, fulkari, ਕਮੀਜ਼ਾਂ ਦਾ, ਇਹ ਸਾਰਾ ਅਸੀਂ ਖੁਦ ਕਰਦੇ ਹਾਂ। ਅਸੀਂ ਖੁਦ ਆਪਦੀਆਂ ਕੁੜੀਆਂ ਰੱਖੀਆਂ ਹੋਈਆਂ ਨੇ, ਪਿੰਡਾਂ ਵਾਲੀਆਂ ਸਾਡੀਆਂ ਬੀਬੀਆਂ ਨੇਗੇ। ਅਸੀਂ ਘਰ 'ਚ ਬੈਠ ਕੇ ਇਹ ਕੰਮ ਕਰਾਉਣੇ ਹੈਗੇ, ਨਾ ਤਾਂ ਬੀਬੀਆਂ ਨੂੰ ਰੁਜ਼ਗਾਰ ਮਿਲਦਾ, ਨਾ ਅਸੀਂ ਖੁਦ ਆਪਣੇ ਪੰਜਾਬੀ ਵਿਰਸੇ ਨੂੰ ਲੈ ਕੇ ਤੁਰ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਪਣੇ punjab 'ਚ ਅਸੀਂ ਆਪਦੇ ਹੱਥੀਂ ਕੀ ਕੀ ਚੀਜ਼ਾਂ ਬਣਾ ਸਕਦੇ ਹਾਂਗੇ ਅਤੇ ਕੀ ਕੀ ਚੀਜ਼ਾਂ ਅਸੀਂ ਗਾਹਾਂ ਲੋਕਾਂ ਨੂੰ ਸ਼ੋਅ ਕਰ ਸਕਦੇ ਹਾਂਗੇ।
ਸੋ ਬਹੁਤ ਹੀ ਜ਼ਿਆਦਾ ਪਿਆਰਾ ਲੱਗਿਆ ਤੇ ਵੱਡੀ ਗੱਲ ਦੋਸਤੋ ਤੁਹਾਡੇ ਪਿਆਰ ਦੀ ਆ, ਕਿਉਂਕਿ ਤੁਸੀਂ ਮੇਰੇ ਚੈਨਲ ਦੇ ਉੱਤੇ ਜੋ 200 ਸਾਲ ਪੁਰਾਣੀ ਹਵੇਲੀ ਮੈਂ ਵੀਡੀਓ ਪਾਈ ਸੀ, ਕਿਸੇ ਦਿਨ ਉਹ ਵੀਡੀਓ ਨੂੰ ਮੈਂ 20 ਵਿਊਆਂ ਦਾ ਕਰਕੇ ਕੱਟ ਰਿਹਾ ਸੀ, ਪਰ ਅਮਰੀਕਾ ਦੀ ਧਰਤੀ, ਯੂਕੇ ਦੀ ਧਰਤੀ ਤੇ ਤੁਸੀਂ ਮੈਂ ਉਸ ਵੀਡੀਓ ਨੂੰ ਪਿਆਰ ਦਿੱਤਾ ਤੇ 11,500 ਤੋਂ ਉੱਪਰ ਉਹ ਵੀਡੀਓ ਚੱਲੀ ਸੀ। ਤੁਹਾਡੇ ਪਿਆਰ ਦੀ ਬਦੌਲਤ ਹੀ ਮੈਂ ਪੁਰਾਤਨ ਚੀਜ਼ਾਂ ਜੋ ਦਿਖਾਉਣਾ ਆਪਣੇ ਚੈਨਲ ਦੇ ਉੱਤੇ ਤੇ ਸ਼ੁਰੂਆਤ ਕਰ ਰਿਹਾ ਕਿ ਸਾਰੇ ਦਾ ਸਾਰਾ ਵਿਰਸਾ ਦਿਖਾਇਆ ਜਾ ਸਕੇ। ਸੋ welcome ਆ ਜੀ ਤੁਹਾਡਾ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਭੈਣ ਦੇ ਚੈਨਲ ਨੂੰ ਵੀ ਫੋਲੋ ਕਰਿਓ। ਜੇ ਕੋਈ ਵਰਕ ਬਾਗ ਦੇ ਰਿਲੇਟਡ ਤੁਹਾਨੂੰ, fulkari ਦੇ ਰਿਲੇਟਡ ਚਾਹੀਦਾ ਹੋਇਆ ਤਾਂ ਤੁਸੀਂ ਜ਼ਰੂਰ ਕੰਟੈਕਟ ਕਰਿਓ ਜੀ। ਧੰਨਵਾਦ ਜੀ। ਤੇ ਭੈਣ ਹਜੇ ਵੀ ਵਰਕ ਕਰ ਰਹੀ ਆ, ਕਿੰਨੀ ਉਦਮੀ ਆ ਭੈਣ, ਤੁਸੀਂ ਆਪ ਦੇਖ ਸਕਦੇ ਹੋ। ਕੋਈ ਰੈਡੀਮੇਡ ਮਾਲ ਨਹੀਂਗਾ ਵੀ ਰੈਡੀਮੇਡ ਤਿਆਰ ਕੀਤਾ ਤੁਸੀਂ ਤੇ ਨਹੀਂ, ਬਿਲਕੁਲ ਭੈਣ ਆਪ ਫਰੇਮ ਦੇ ਉੱਤੇ ਜੜ ਕੇ ਇਹ ਵਰਕ ਤਿਆਰ ਕਰ ਰਹੀ ਹੈਗੀ। ਸੋ ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ ਜੀ, ਧੰਨਵਾਦ ਜੀ ਸਾਰਿਆਂ ਨੂੰ।
Thank you ਵੀਰੇ।
ਵਿਰਾਸਤ ਦਾ ਕੰਮ। ਸੋ ਭੈਣੇ ਕੀ ਨਾਮ ਤੇ ਆਪਣਾ?
ਸਹਿਜਪ੍ਰੀਤ ਬਾਗ fulkari ਹਾਊਸ ਧੌਲੇ ਤੋਂ ਜੀ।
ਸਹਿਜ ਸਹਿਜ
ਸਹਿਜਪ੍ਰੀਤ ਬਾਗ fulkari ਧੌਲਾ ਜੀ, SEHaj BAAG STORE ਜੀ।
ਓਕੇ ਜੀ, SEHAJ BAAG STORE short ਦੇ ਵਿੱਚ।
ਹਾਂਜੀ।